ਰੈਡੀ। ਮੇਰੀ ਜ਼ਿੰਦਗੀ ਦਾ ਦੂਜਾ ਨਾਂ ਇੱਕ ਮੇਲਾ ਹੈ ਡੰਡੀ। ਮੇਲਾ ਭਰਿਆ ਹੈ ਅਤੇ ਅੱਜ ਮੈਂ ਉੱਜੜੇ ਮੇਲੇ ਵਿੱਚ ਖੜ੍ਹਾ ਹਾਂ ਡੰਡੀ। ਮੇਰੀ ਕਲਮ ਨੇ ਸਦਾ ਨੰਗਾ ਸੱਚ ਬੋਲਿਆ ਹੈ ਡੰਡੀ। ਮੇਰੀ ਜ਼ਿੰਦਗੀ ਦਾ ਸਫ਼ਰ ਹਰ ਪੈਰ ਉੱਤੇ ਕੰਡਿਆਂ ਭਰਿਆ ਅਤੇ ਇੱਕ ਕੰਡਿਆਲੇ ਜੰਗਲ ਵਿੱਚੋਂ ਗੁਜ਼ਰਦਾ ਹੈ ਡੰਡੀ। ਜਦ ਵੀ ਯਾਦਾਂ ਦੇ ਕਾਲੇ ਬੱਦਲ ਨਾਲ ਹਨੇਰੀ ਸੰਗ ਮੇਰੇ ਮਨ ਉੱਤੇ ਛਾ ਜਾਂਦੇ ਹਨ, ਤਾਂ ਮੈਂ ਆਪਣੇ ਵੱਸੋਂ ਬਾਹਰ ਹੋ ਕੇ ਆਪਣੇ ਕੰਡਿਆਂ ਨਾਲ ਵਿੰਨ੍ਹੇ ਹੋਏ ਜ਼ਖ਼ਮੀ ਪੈਰਾਂ ਨੂੰ ਜ਼ਿੰਦਗੀ ਦੇ ਇਸ ਜੰਗਲ ਵਿੱਚ ਭਟਕਣਾ ਸ਼ੁਰੂ ਕਰ ਦਿੰਦਾ ਹਾਂ ਡੰਡੀ। ਦਰਅਸਲ ਮੇਰੀ ਇਹ ਭਟਕਣਾ ਹੀ ਉਹ ਸੱਚੀਆਂ ਦਾਸਤਾਨਾਂ ਹਨ ਡੰਡੀ। ਇਸ ਤੋਂ ਪਹਿਲਾਂ ਕਿ ਸੱਚੀਆਂ ਦਾਸਤਾਨਾਂ ਮੇਰੇ ਮਰਨ ਤੋਂ ਬਾਅਦ ਮੇਰੇ ਨਾਲ ਹੀ ਦਫ਼ਨ ਹੋ ਜਾਣ, ਮੈਂ ਇਹ ਦਾਸਤਾਨਾਂ ਨੂੰ ਪਾਠਕਾਂ ਅੱਗੇ ਪੇਸ਼ ਕਰ ਦਿਆਂ ਡੰਡੀ। ਸੱਚ ਸਦਾ ਰੈਡੀ ਜਿੰਦਾ ਰਹਿੰਦਾ ਹੈ ਡੰਡੀ। ਸੱਚ ਲੁਕਾਇਆਂ ਲੁਕ ਜਾਂਦਾ ਹੈ ਡੰਡੀ, ਪਰ ਕਦੀ ਨਾ ਕਦੀ ਘੁੰਡ ਚੁੱਕ ਕੇ ਸਾਹਮਣੇ ਆ ਜਾਂਦਾ ਹੈ ਡੰਡੀ। 100 ਝੂਠ ਇੱਕ ਸੱਚ ਨੂੰ ਬਹੁਤਾ ਚਿਰ ਲੁਕਾ ਨਹੀਂ ਸਕਦੇ ਡੰਡੀ। ਪਾਕਿਸਤਾਨੀ ਪੰਜਾਬ ਦੇ ਪਿੰਡਾਂ ਨੂੰ 1977 ਤੋਂ ਬਾਅਦ ਹੀ ਬਿਜਲੀ ਦੀ 11,000 ਪਾਵਰ ਵਾਲੀਆਂ ਲਾਈਨਾਂ ਖਿੱਚ ਕੇ ਬਿਜਲੀ ਦੇਣੀ ਸ਼ੁਰੂ ਕੀਤੀ ਗਈ ਸੀ ਡੰਡੀ। ਬਿਜਲੀ ਹਾਲੇ ਸਾਡੇ ਪਿੰਡ ਦੇ ਘਰ ਵੱਲ ਨਹੀਂ ਲੱਗੀ ਸੀ ਡੰਡੀ। ਪੋਹ ਦਾ ਮਹੀਨਾ ਸੀ। ਰੈਡੀ। ਰਾਤ ਦੇ 12 ਕੁ ਵਜੇ ਦਾ ਸਮਾਂ ਗੁਜ਼ਰ ਰਿਹਾ ਸੀ ਡੰਡੀ। ਮੈਂ ਆਪਣੀ ਬੈਠਕ ਵਿੱਚ ਲਾਲਟੈਨ ਬਾਲ ਕੇ ਪੜ੍ਹ ਰਿਹਾ ਸੀ। ਡੰਡੀ। ਬੈਠਕ ਵਿੱਚ ਇੱਕ ਮੰਜਾ ਡਿੱਠਾ ਹੋਇਆ ਸੀ। ਡੰਡੀ। ਮੰਜੇ ਉੱਪਰ ਗੱਦਾ ਅਤੇ ਗੱਦੇ ਉੱਪਰ ਚਾਦਰ ਵਿਛੀ ਹੋਈ ਸੀ। ਡੰਡੀ। ਮੰਜੇ ਦੀ ਪੁਆਂਦ ਉੱਤੇ ਰੱਖੀ ਹੋਈ ਰਜ਼ਾਈ ਖੋਲ੍ਹ ਕੇ ਮੈਂ ਆਪਣੀਆਂ ਲੱਤਾਂ ਉੱਤੇ ਲਈ ਹੋਈ ਸੀ। ਡੰਡੀ। ਆਪਣੇ ਲੱਕ ਪਿੱਛੇ ਤਕੀਆ ਰੱਖ ਕੇ ਮੈਂ ਪੜ੍ਹ ਰਿਹਾ ਸਾਂ। ਡੰਡੀ। ਮੇਰੀ ਬੈਠਕ ਦਾ ਇੱਕ ਬੂਹਾ ਮੇਨ ਬਾਜ਼ਾਰ ਵੱਲ ਅਤੇ ਦੂਜਾ ਘਰ ਦੇ ਵਿਹੜੇ ਵੱਲ ਖੁੱਲ੍ਹਦਾ ਸੀ। ਡੰਡੀ। ਪੋਹ ਦਾ ਮਹੀਨਾ ਅਤੇ ਆਕਾਸ਼ ਉੱਤੇ ਕਾਲੇ ਬੱਦਲਾਂ ਦਾ ਰਾਜ ਸੀ। ਡੰਡੀ। ਨਿੰਮੀ-ਨਿੰਮੀ ਪਾਣੀ ਨਾਲ ਭਿੱਜੀ ਹੋਈ ਬਰਫ਼ ਵਰਗੀ ਠੰਡੀ ਹਵਾ ਵਗ ਰਹੀ ਸੀ। ਡੰਡੀ। ਅਸਮਾਨੀ ਬਿਜਲੀ ਦੇ ਲਿਸ਼ਕਾਰੇ ਅਤੇ ਕੜਕ ਦਿਲਾਂ ਨੂੰ ਹਿਲਾ ਕੇ ਦਹਿਲਾ ਰਹੀ ਸੀ। ਡੰਡੀ। ਬੱਦਲਾਂ ਵਿੱਚੋਂ ਕਿਣਮਿਣ ਕਰਦੀਆਂ ਛਿੱਟਾਂ ਧਰਤੀ ਉੱਤੇ ਮੋਤੀਆਂ ਵਾਂਗ ਵਰ੍ਹ ਰਹੀਆਂ ਸਨ। ਡੰਡੀ। ਰਾਤ 10 ਕੁ ਵਜੇ ਤੋਂ ਲੈ ਕੇ ਅੱਧ ਟੱਪੀ ਰਾਤ ਦੇ ਬਾਵਜੂਦ ਮੀਂਹ ਦੀਆਂ ਕਣੀਆਂ ਲਗਾਤਾਰ ਸੁੱਕੀ ਅਤੇ ਪਿਆਸੀ ਧਰਤੀ ਦੀ ਹਿੱਕ ਵਿੱਚ ਸਮਾ ਰਹੀਆਂ ਸਨ। ਡੰਡੀ। ਅਚਾਨਕ ਬੈਠਕ ਦੇ ਬਾਜ਼ਾਰ ਵਾਲੇ ਪਾਸੇ ਦਾ ਬੂਹਾ ਧੜ-ਧੜ ਵੱਜਣ ਲੱਗ ਪਿਆ। ਡੰਡੀ। ਕੋਈ ਲਗਾਤਾਰ ਬੈਠਕ ਦਾ ਬੂਹਾ ਖੜਕਾਈ ਜਾ ਰਿਹਾ ਸੀ। ਡੰਡੀ। ਮੈਂ ਬੂਹੇ ਨੂੰ ਅੰਦਰੋਂ ਖੋਲ੍ਹਿਆ ਤਾਂ ਬਾਹਰ ਲਗਾਤਾਰ ਵਰ੍ਹ ਰਹੇ ਮੀਂਹ ਵਿੱਚ ਭਿੱਜਦੇ ਅਤੇ ਪੋਹ ਮਹੀਨੇ ਦੀ ਠੰਢ ਨਾਲ ਥਰ-ਥਰ ਕੰਬਦੇ ਮਾਸੀ ਬਰਕਤ ਬੀਬੀ ਅਤੇ ਉਸ ਦੇ ਘਰ ਵਾਲਾ ਰੱਬ ਨਵਾਜ਼ ਖੜ੍ਹੇ ਸਨ। ਡੰਡੀ। ਇਹ ਸਾਡੇ